ਇੱਕ ਉਹ ਇਨਸਾਨ ਹੁੰਦੇ ਨੇ ਜਿਹੜੇ ਕਹਿੰਦੇ ਨੇ ਕਿ ਜੇ ਕਦੇ ਰੱਬ ਮਿਲਿਆ ਨਾ, ਰੱਬ ਨੂੰ ਇੱਕ ਉਲਾਂਭਾ ਦੇਵਾਂਗੇ ਕਿ ਸਾਨੂੰ ਗਰੀਬੀ ਕਿਉਂ ਦਿੱਤੀ, ਸਾਨੂੰ ਦੁੱਖ ਕਿਉਂ ਦਿੱਤੇ, ਜਾਂ ਸਾਡੀ ਕਿਸਮਤ ਵਿੱਚ ਹੀ ਜਾਂ ਸਾਡੇ ਪਰਿਵਾਰ ਵਿੱਚ ਹੀ ਗਰੀਬੀ ਜਾਂ ਦੁੱਖ ਕਿਉਂ ਨੇ। ਉਹ ਇਸ ਤਰ੍ਹਾਂ ਦੀਆਂ ਗੱਲਾਂ ਮਨ ਵਿੱਚ ਵਸਾ ਕੇ ਰੱਖਦੇ। ਇਹੋ ਜਿਹੇ ਇਨਸਾਨ ਦਾ ਕਦੇ ਵੀ ਰੱਬ ਦੇ ਨਾਲ ਮੇਲ ਮਿਲਾਪ ਨਹੀਂ ਹੁੰਦਾ। ਇਹ ਤਾਂ ਉਲਾਂਭੇ ਹੀ ਰੱਖੀ ਬੈਠਾ ਹੈ ਕਿ ਉਲਾਂਭੇ ਦੇਣੇ ਨੇ ਮੈਂ, ਪਰ ਕਰਮਾਂ ਨੂੰ ਨਹੀਂ ਖੋਜਦਾ ਕਿ ਮੇਰੇ ਕਰਮਾਂ ਵਿੱਚ ਲਿਖੀਆਂ ਹੋਈਆਂ ਗੱਲਾਂ ਸੀ ਤਾਂ ਹੋਈਆਂ ਨੇ। ਗਰੀਬੀ ਜਾਂ ਦੁੱਖ, ਇਹ ਸਭ ਕਰਮਾਂ ਦੀ ਖੇਡ ਹੈ। ਦੂਜਾ ਇਨਸਾਨ ਉਹ ਹੁੰਦਾ ਹੈ ਜਿਹੜਾ ਰੱਬ ਦੇ ਨਾਲ ਕੁਝ ਪ੍ਰੇਮ ਦੀਆਂ ਗੱਲਾਂ ਕਰਨੀਆਂ ਚਾਹੁੰਦਾ ਹੈ ਕਿ ਜੇ ਕਿਤੇ ਰੱਬ ਮਿਲਿਆ ਨਾ, ਪਿਆਰ ਨਾਲ ਰੱਬ ਨੂੰ ਇਸ ਤਰ੍ਹਾਂ ਕਹਾਂਗੇ, ਆਹ ਗੱਲ ਰੱਬ ਨਾਲ ਸਾਂਝੀ ਕਰਾਂਗੇ, ਉਹਦਾ ਦੀਦਾਰ ਹੋਏਗਾ ਨਾ, ਫਿਰ ਉਹਦੇ ਨਾਲ ਕੁਝ ਪ੍ਰੇਮ ਦੀਆਂ ਗੱਲਾਂ, ਪ੍ਰੇਮ ਦੀਆਂ ਬਾਤਾਂ ਪਾਵਾਂਗੇ। ਪਰ ਜਦੋਂ ਕਦੇ ਇਹੋ ਜਿਹੇ ਇਨਸਾਨ ਨੂੰ ਰੱਬ ਦੀ ਪ੍ਰਾਪਤੀ ਹੋ ਜਾਵੇ ਨਾ, ਫਿਰ ਵਿਚਾਰਾ ਕੁਝ ਨਹੀਂ ਕਹਿ ਸਕਦਾ, ਦੇਖਦਾ ਹੀ ਰਹਿ ਜਾਂਦਾ ਹੈ। रोज कहते थे धना कि जब मिलेंगे यार से, ये कहेंगे, वो कहेंगे, यूं कहेंगे प्यार से। जब दिए दिन वो खुदा ने, उड़ गए होशो हवास, और हम लगे रह गए तस्वीर की मानिंद दीवार से। ਕਹਿੰਦੇ ਫਿਰ ਤੋਂ ਤਸਵੀਰ ਵਾਂਗ ਲੱਗ ਜਾਂਦਾ ਹੈ ਦੀਵਾਰ ਨਾਲ, ਭਾਵ ਉਹਨੂੰ ਕੁਝ ਸੁੱਝਦਾ ਹੀ ਹੈ ਨਹੀਂ ਵਿਚਾਰੇ ਨੂੰ। ਜਿਸ ਤਰ੍ਹਾਂ ਤਸਵੀਰ ਨਾਲ ਕੰਧ ਦੇ ਉੱਪਰ ਲੱਗੀ ਹੋਈ ਹੈ, ਉਹ ਕੁਝ ਬੋਲਦੀ ਨਹੀਂ, ਕੋਈ ਹਰਕਤ ਨਹੀਂ ਹੈ ਉਹਦੀ, ਬਸ ਉਹਦੀ ਹਾਲਤ ਇਸ ਤਰ੍ਹਾਂ ਦੀ ਹੀ ਬਣ ਜਾਂਦੀ। ਉਹ ਕਹਿੰਦਾ ਤਾਂ ਹੈ ਕਿ ਗੱਲਾਂ ਕਰਾਂਗਾ ਰੱਬ ਨਾਲ, ਆਹ ਕਹਾਂਗਾ, ਇਸ ਤਰ੍ਹਾਂ ਕਹਾਂਗਾ, ਪਰ ਜਦੋਂ ਦਿਨ ਆਉਂਦਾ ਨਾ, ਫਿਰ ਸਭ ਕੁਝ ਹੀ ਭੁੱਲ ਜਾਂਦਾ ਹੈ ਵਿਚਾਰਾ। ਸਿਆਣੇ ਵਿਦਵਾਨ ਇਹ ਕਹਿੰਦੇ ਨੇ ਕਿ ਸੱਤੇ ਸੁਧਾਂ ਭੁੱਲ ਜਾਂਦੀਆਂ ਨੇ। ਧੀਰਜ, ਬੁੱਧ, ਵਿਵੇਕ, ਗਤ ਮਿਤ, ਅਵਸਰ ਬਾਤ, ਗੁਣੀ ਜਨ ਗਿਆਨ ਵਿਚਾਰ ਕੇ ਸਭੀ ਕਹੀ ਸੁਧ ਸਾਥ। ਇਹ ਸੱਤੇ ਸੁਧਾਂ, ਧੀਰਜ ਨਹੀਂ ਰਹਿੰਦੀ, ਬੁੱਧ, ਵਿਵੇਕ, ਗਤ ਮਿਤ, ਅਵਸਰ ਬਾਤ, ਇਹ ਸਾਰੀਆਂ ਚੀਜ਼ਾਂ ਖਤਮ ਹੋ ਜਾਂਦੀਆਂ ਨੇ, ਪਤਾ ਨਹੀਂ ਲੱਗਦਾ ਉਹਨੂੰ ਵਿਚਾਰੇ ਨੂੰ। ਧੀਰਜ, ਬੁੱਧ, ਵਿਵੇਕ, ਬਲ, ਗਤ ਮਿਤ, ਅਵਸਰ ਬਾਤ, ਗੁਣੀ ਜਨ ਗਿਆਨ ਵਿਚਾਰ ਕੇ ਸਭੀ ਕਹੀ ਸੁਧ ਸਾਥ। ਇਹ ਸੱਤੇ ਸੁਧਾਂ ਭੁੱਲ ਜਾਂਦੀਆਂ ਨੇ ਉਹਨੂੰ ਕਿ ਮੈਂ ਕੀ ਕਹਿਣਾ ਹੈ, ਕੀ ਨਹੀਂ ਕਹਿਣਾ। ਸਮੇਂ ਦੀ ਵੀ ਕੋਈ ਵਿਚਾਰ ਨਹੀਂ ਰਹਿੰਦੀ। ਉਹ ਗੱਲ ਕਿੱਥੋਂ ਤੱਕ ਤਹਿ ਤੱਕ ਲੈ ਕੇ ਜਾਣੀ, ਇਹ ਵੀ ਕੋਈ ਸਮਝ ਨਹੀਂ ਰਹਿੰਦੀ। ਬੁੱਧ ਵੀ ਚਲੇ ਜਾਂਦੀ ਹੈ, ਬਲ ਵੀ ਚਲੇ ਜਾਂਦਾ ਹੈ, ਸਮੇਂ ਦੀ ਵੀ ਖਬਰ ਭੁੱਲ ਜਾਂਦੀ ਹੈ ਵਿਚਾਰੇ ਨੂੰ, ਸਭ ਕੁਝ ਭੁੱਲ ਜਾਂਦਾ ਹੈ। ਸਿਆਣੇ ਕਹਿੰਦੇ ਸੱਤ ਸੁਧਾਂ ਨੇ। ਭਾਈ ਗੁਰਦਾਸ ਨੇ ਇਸੇ ਬਚਨ ਨੂੰ ਇਸ ਤਰ੍ਹਾਂ ਵੀ ਕਿਹਾ ਹੈ, ਭਾਈ ਸਾਹਿਬ ਕਹਿੰਦੇ, ਦਰਸ਼ਨ ਦੇਖਤੇ ਹੀ ਸੁਧ ਕੀ ਨਾ ਸੁਧ ਰਹੀ।
ਬੁੱਧ ਕੀ ਨਾ ਬੁੱਧ ਰਹੀ, ਮਤ ਮੈਂ ਨਾ ਮਤ ਹੈ। ਸੁਰਤ ਮੈਂ ਨਾ ਸੁਰਤ ਔਰ ਧਿਆਨ ਮੈਂ ਨਾ ਧਿਆਨ, ਗਿਆਨ ਮੈਂ ਨਾ ਗਿਆਨ ਰਹਿਓ, ਗਤ ਮੈਂ ਨਾ ਗਤ ਹੈ। ਧੀਰਜ ਕੋ ਧੀਰਜ, ਗਰਭ ਕੋ ਗਰਭ ਗਇਓ, ਅਰਤ ਮੈਂ ਨਾ ਅਰਤ ਰਹੀ, ਪਤ ਰਤ ਪਤ ਹੈ। ਅਦਭੁਤ ਪਰਮ ਅਦਭੁਤ, ਬਿਸਮੈ ਬਿਸਮ, ਅਸਚਰਜ ਅਚਰਜ, ਅਤ ਅਤ ਹੈ। ਭਾਈ ਗੁਰਦਾਸ ਕਹਿੰਦੇ, ਇਹ ਅਵਸਥਾ ਕੋਈ ਬਿਆਨ ਨਹੀਂ ਕਰ ਸਕਦਾ। ਨਾ ਸੁਧ ਰਹਿੰਦੀ ਹੈ, ਨਾ ਬੁੱਧ ਰਹਿੰਦੀ ਹੈ, ਨਾ ਮਤ ਰਹਿੰਦੀ ਹੈ, ਨਾ ਧੀਰਜ ਰਹਿੰਦੀ, ਕੁਝ ਵੀ ਨਹੀਂ ਭਾਈ ਗੁਰਦਾਸ ਕਹਿੰਦੇ ਰਹਿੰਦਾ। ਜਦੋਂ ਕਦੇ ਉਹ ਆਪਣੇ ਪਿਆਰੇ ਦੇ ਦੀਦਾਰ ਕਰ ਲੈਂਦਾ ਨਾ, ਸਭ ਕੁਝ ਭੁੱਲ ਜਾਂਦਾ ਹੈ ਉਹ।